ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਦੀ ਭਲਾਈ ਯਕੀਨੀ ਬਣਾਉਣ ਅਤੇ ਉਹਨਾਂ ਲਈ ਰੁਜ਼ਗਾਰ ਦੇ ਨਵੇਂ ਮੌਕੇ ਖੋਲ੍ਹਣ ਲਈ ਮਿਸ਼ਨ ਰੋਜ਼ਗਾਰ ਤਹਿਤ ਲਗਾਤਾਰ ਨਵੇਂ ਮੀਲ ਪੱਥਰ ਸਥਾਪਿਤ ਕਰ ਰਹੀ ਹੈ। ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ।
ਸਰ, ਮੇਰੇ ਮਾਤਾ ਪਿਤਾ ਦਾ ਸੁਪਨਾ ਸੀ ਇੱਕ ਕਿ ਉਹਨਾਂ ਦਾ ਬੇਟਾ ਕਿੱਥੇ ਸੈੱਟ ਹੋਵੇ। ਉਹ ਵਿਚਾਰੇ ਆਪ ਤਾਂ ਨਹੀਂ ਰਹੇ। ਇਹ ਅੱਜ ਅਠਾਰਾਂ ਸਾਲਾਂ ਬਾਅਦ ਸਰ ਇਹ ਸੁਪਨਾ ਮੇਰਾ ਪੂਰਾ ਹੋ ਰਿਹਾ।
ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਪੰਜਾਬ ਸਰਕਾਰ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਕਰਨ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਖਰੀ ਉਤਰੀ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਕਿਸੇ ਨੂੰ ਕੋਈ ਇੱਕ ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ, ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ।
ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਜੀ ਦੀਆਂ ਜੀਵਨ ਲੀਲਾਵਾਂ ਤੇ ਆਧਾਰਿਤ ਸ਼੍ਰੀ ram leela ਦਾ ਮੰਚਨ ਬੜੇ ਵੱਡੇ ਪੱਧਰ ਤੇ ਅੰਮ੍ਰਿਤਸਰ ਵਿੱਚ ਹਰ ਸਾਲ ਹੁੰਦਾ ਹੈ। ਤਾਂ ਸ਼੍ਰੀ ਵੈਸ਼ਨੋ ਡਰਮੈਟਿਕ ਕਲੱਬ ਵੱਲੋਂ ਪਿਛਲੇ ਪੰਜਾਹ ਸਾਲਾਂ ਤੋਂ ਇਹ ਸਫਲ ਮੰਚਨ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ। ਮਕਸਦ ਇੱਕੋ ਹੀ ਹੈ, ਆਪਣੀ ਨੌਜਵਾਨ ਪੀੜ੍ਹੀ ਨੂੰ ਸਨਾਤਨ ਧਰਮ ਦੇ ਨਾਲ ਜੋੜਨਾ, ਕਿਉਂਕਿ ਭਗਵਾਨ ਪ੍ਰਭੂ ਸ਼੍ਰੀ ਰਾਮ ਜੀ ਮਰਿਆਦਾ ਪੁਰਸ਼ੋਤਮ ਸਨ ਅਤੇ ਉਹਨਾਂ ਨੇ ਹਰ ਰਿਸ਼ਤੇ ਨਾਲ ਜਿਹੜਾ ਕਿ ਬਹੁਤ ਅ, ਜਿਹੜਾ ਕਿ ਇਨਸਾਫ ਕੀਤਾ ਸੀ ਔਰ ਮਰਿਆਦਿਤ ਰਹਿਣ ਦਾ ਵੀ ਉਹਨਾਂ ਨੇ ਸੁਨੇਹਾ ਦਿੱਤਾ ਸੀ ਸਮਾਜ ਨੂੰ। ਤਾਂ ਇਹ ਸੁਨੇਹਾ ਜਿਹੜਾ ਕਿ ਰਾਮਲੀਲਾ ਦੇ ਤਹਿਤ ਲਗਾਤਾਰ ਲੋਕਾਂ ਤੱਕਣ ਪਹੁੰਚਾਇਆ ਜਾ ਰਿਹਾ ਹੈ। ਤਾਂ ਮੇਰੇ ਨਾਲ ਇਸ ਕਮੇਟੀ ਦੇ ਚੇਅਰਮੈਨ ਰਵੀ ਪ੍ਰਕਾਸ਼ ਆਸ਼ੂ ਜੀ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਭਾਜੀ, ਕੀ ਕਹਿਣਾ ਹੈ, ਲਗਾਤਾਰ ਪੰਜਾਹ ਸਾਲਾਂ ਤੋਂ ਤੁਸੀਂ ਇਹ ਕੋਸ਼ਿਸ਼ ਕਰ ਰਹੇ ਹੋ ਔਰ ਕਿੰਨੀ ਕੁ ਕਾਮਯਾਬੀ ਮਿਲ ਰਹੀ ਹੈ?
ਮੈਂ ਰਵੀ ਪ੍ਰਕਾਸ਼ ਆਸ਼ੂ, ਸੀਨੀਅਰ ਜਨਰਲ ਸੈਕਟਰੀ ਹਾਂ ਪੰਜਾਬ ਯੂਥ ਕਾਂਗਰਸ ਦਾ। ਇਹ vaishno dramatic club ਵਾਲਮੀਕੀ ਮੰਦਰ ਦਾਣਾ ਮੰਡੀ ਦੇ ਬਤੌਰ ਪਿਛਲੇ ਅੱਠ ਸਾਲ ਤੋਂ ਮੈਂ ਚੇਅਰਮੈਨ ਦੀ ਸੇਵਾਵਾਂ ਨਿਭਾ ਰਿਹਾ ਵਾਂ। ਇਹ ਸਾਡੇ ਕਲੱਬ ਨੂੰ ਅੱਜ ਪੰਜਾਹ ਸਾਲ ਕੰਪਲੀਟ ਹੋ ਚੁੱਕੇ ਨੇ।
ਪੰਜਾਹ ਸਾਲ ਕੰਪਲੀਟ ਹੋ ਚੁੱਕੇ ਨੇ। ਸੋ ਸਾਡੀ ਸਾਰੀ ਜਿਹੜੀ ਕਲੱਬ ਹੈ, ਇੱਕ ਪਰਿਵਾਰ ਦੇ ਤਰੀਕੇ ਨਾਲ ਕੰਮ ਕਰਦੇ ਹਾਂ ਆਪਾਂ, ਸਾਰੇ ਸੇਵਾ ਕਰਦੇ ਹਾਂ। ਮੇਰੇ ਨਾਲ ਨੇ ਜਿਹੜੇ ਸਟੇਜ ਨੂੰ ਸੰਭਾਲਦੇ ਨੇ, ਸਟੇਜ ਦੇ ਐਂਕਰਿੰਗ ਕਰਦੇ ਨੇ ਪ੍ਰਦੀਪ ਸ਼ਰਮਾ ਜੀ, ਭੁਪਿੰਦਰ ਭਿੰਦਰ ਜਿਹੜੇ ਸਾਡੇ ਸੀਨੀਅਰ ਡਾਇਰੈਕਟਰ ਨੇ, ਪ੍ਰਧਾਨ ਨੇ ਜਿਹੜੇ ਸਾਡੇ ਕਲੱਬ ਦੇ ਰਣਜੀਤ ਕੁਮਾਰ ਭੋਲਾ ਜੀ, ਜੋ ਅੱਜ ਪ੍ਰਭੂ ਸ਼੍ਰੀ ਹਨੂਮਾਨ ਜੀ ਦਾ ਰੋਲ ਜਿਹੜਾ ਵਾ ਨਿਭਾ ਰਹੇ ਨੇ ਸਟੇਜ ਤੇ। ਸੋ ਇਹ ਇੱਕ ਸਾਰਾ ਪਰਿਵਾਰ ਆ, ਇਕੱਲਾ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਆ। ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਸੇਜ ਆ ਕਿ ਆਪਣੇ ਬੱਚਿਆਂ ਨੂੰ ਜਿੱਥੇ ਜਿੱਥੇ ਵੀ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਦਾ ਆਯੋਜਨ ਹੁੰਦਾ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਬਾਰੇ ਜਾਂ ਸਨਾਤਨ ਬਾਰੇ ਪਤਾ ਲੱਗ ਸਕੇ। ਇਹ ਮਰਿਆਦਾ 'ਚ ਰਹਿ ਕੇ ਹੀ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਵਿਖਾਈ ਜਾਂਦੀ ਹੈ ਬੜੇ ਹੀ ਸੁਚਾਰੂ ਢੰਗ ਦੇ ਨਾਲ। ਸੋ ਇਹ ਸਾਰੇ ਇੱਕ ਪਰਿਵਾਰ ਦੇ ਵਾਂਗ ਕੰਮ ਕਰਦੇ ਨੇ। ਸੋ ਸਾਰੇ ਡਾਇਰੈਕਟਰ ਆ ਸਾਡੇ, ਕੈਸ਼ੀਅਰ ਆ, ਸਾਡਾ ਜਿਹੜਾ ਹਿਸਾਬ ਕਿਤਾਬ ਵੀ ਹੈ ਪਵਨ ਕੁਮਾਰ, ਜਿਹੜੇ ਪ੍ਰਭੂ ਸ਼੍ਰੀ ਰਾਮ ਜੀ ਦੇ ਰੋਲ ਤੇ ਕੰਮ ਕਰਦੇ ਨੇ। ਪਿਛਲੇ ਪੰਜਾਂ ਸੱਤਾਂ ਦਸਾਂ ਸਾਲਾਂ ਦਾ ਹਿਸਾਬ ਕਲੀਅਰ ਸ਼ੀਸ਼ੇ ਵਾਂਗ ਆ, ਬਿਲਕੁਲ ਟਰਾਂਸਪੇਰੈਂਟ ਕੰਮ ਹੈ। ਕੋਈ ਇਹਦੇ ਵਿੱਚ ਇਹ ਨਹੀਂ ਹੈ ਕਿ ਕਿਤੋਂ ਫੰਡਿੰਗ ਆ ਰਹੀ ਹੈ ਜਾਂ ਕੋਈ ਪੈਸਾ ਜਮ੍ਹਾਂ ਹੋ ਰਿਹਾ। ਬਿਲਕੁਲ ਜੋ ਵੀ ਹੈ, ਅਸੀਂ ਹਰ ਸਾਲ ਕੋਸ਼ਿਸ਼ ਕਰਦੇ ਹਾਂ ਵਧੀਆ ਢੰਗ ਦੇ ਨਾਲ ਹੋਰ ਵਧੀਆ ਤੋਂ ਵਧੀਆ ਬਿਹਤਰ ਕਰਕੇ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਵਿਖਾਈ ਜਾਈਏ।
ਅੱਛਾ ਅ, ਆਸ਼ੂ ਜੀ, ਇਹ ਦੱਸੋ ਕਿੰਨੇ ਸਮਾਂ ਪਹਿਲੇ ਰਿਹਰਸਲ ਸ਼ੁਰੂ ਹੋ ਜਾਂਦੀ, ਕਿਉਂਕਿ ਰਿਹਰਸਲ ਬਹੁਤ ਜ਼ਰੂਰੀ ਹੁੰਦੀ ਕਿਸੇ ਕਲਾਕਾਰ ਵਾਸਤੇ?
ਦੇਖੋ, ਜਿਹੜਾ ਰਿਹਰਸਲ ਆ ਪਿਛਲੇ ਦੋ ਮਹੀਨਿਆਂ ਤੋਂ ਸ਼ੁਰੂ ਹੋ ਜਾਂਦੀ ਆ। ਇੱਕ ਹੋਰ ਮੈਂ ਗੱਲ ਦੱਸਣੀ ਚਾਹਾਂਗਾ ਤੁਹਾਡੇ ਦਰਸ਼ਕਾਂ ਨੂੰ ਕਿ ਜਿਹੜੇ ਆ ਰਾਮਲੀਲਾ ਕਲੱਬ ਦਾ ਆਯੋਜਨ ਕਰਦੇ ਨੇ, ਜਿੰਨੇ ਵੀ ਮੈਂਬਰ ਨੇ ਸਾਰੇ ਸੇਵਾਵਾਂ ਕਰਦੇ ਨੇ। ਕੋਈ ਇਹਦੇ ਵਿੱਚ ਹੀ ਮਤਲਬ ਕੋਈ ਪੇਡ ਨਹੀਂ ਹੈ ਸਾਡਾ ਬੰਦਾ। ਜਿੰਨੇ ਵੀ ਕਿਰਦਾਰ ਨੇ ਸਾਰੇ ਸ਼ੌਂਕ ਨਾਲ ਸੇਵਾਵਾਂ ਕਰਦੇ ਨੇ ਪਿਛਲੇ ਲੰਬੇ ਸਮਾਂ ਤੋਂ। ਤੀਸਰੀ ਪੀੜ੍ਹੀ ਜਿਹੜੀ ਆ, ਤੀਜੀ ਤੀਜੀ ਪੀੜ੍ਹੀ ਜਿਹੜੀ ਆ ਇੱਥੇ ਸੇਵਾ ਕਰ ਰਹੀ ਆ। ਕਿਸੇ ਦੇ ਦਾਦਾ ਹੀ ਪਹਿਲਾਂ ਰੋਲ ਕਰਦਾ ਸੀ, ਉਹਦੇ ਬੇਟਾ ਕਰ ਰਿਹਾ ਵਾ, ਗਾਂਹ ਉਹਦਾ ਬੇਟਾ ਵੀ ਕਰ ਰਿਹਾ ਵਾ। ਸੋ ਇਹ ਜਿੱਦਾਂ ਢੋਲਕੀ ਮਾਸਟਰ ਨੇ ਜਿਹੜੇ, ਉਹ ਵੀ ਸਾਡੇ ਸੇਵਾਵਾਂ ਕਰਦੇ ਨੇ, ਪ੍ਰੋਫੈਸ਼ਨਲ ਨੇ। ਕੋਈ ਗਿਆਰਾਂ ਮਹੀਨੇ ਉਹਨਾਂ ਨੇ ਆਪਣੀ ਦੁਕਾਨਦਾਰੀ ਕਰਨੀ ਆ, ਇੱਕ ਮਹੀਨਾ ਰਿਹਰਸਲ ਕਰਕੇ ਦੋ ਦੋ ਮਹੀਨੇ ਆਪਣਾ ਕੰਮ ਕਾਰ ਛੱਡ ਕੇ। ਸਾਰੇ ਹੀ ਬੜੇ ਡਾਊਨ ਟੂ ਅਰਥ ਨੇ, ਹੈਂਡ ਟੂ ਮਾਊਥ ਨੇ ਸਾਰੇ। ਜੋ ਕਮਾਣਾ ਸੋਹੀ ਖਾਣਾ। ਦਿਹਾੜੀਦਾਰ ਕੋਈ ਦਸ ਹਜ਼ਾਰ ਤੇ ਕੰਮ ਕਰਦਾ, ਕੋਈ ਪੰਦਰਾਂ ਹਜ਼ਾਰ ਤੇ ਕੰਮ ਕਰਦਾ। ਸੋ ਸਾਰੇ ਹੀ ਨੇਕ ਕਮਾਈ 'ਚੋਂ ਆਪਣਾ ਹਿੱਸਾ ਪਾਉਂਦੇ ਨੇ ਜਿੰਨੇ ਜੋਗਾ ਕੋਈ ਸਕਸ਼ਮ ਆ। ਸੋ ਮੈਂ ਫਿਰ ਸਾਡੀ ਇੱਕ ਕਲੱਬ ਦੀ ਹੋਰ ਖਾਸੀਅਤ ਹੈ, ਜਦੋਂ ਪਰਦਾ ਬੰਦ ਹੁੰਦਾ ਏ, ਅਸੀਂ ਜਿਹੜੀ ਬੀਤੀ ਨਾਈਟ ਹੁੰਦੀ ਹੈ, ਲਾਸਟ ਨਾਈਟ, ਉਹਦੇ ਰਿਗਾਰਡਿੰਗ ਜਿਹੜੀ ਆ ਬੱਚਿਆਂ ਨੂੰ ਸਵਾਲ ਪੁੱਛਦੇ ਆ, ਜਿਵੇਂ ਕਿ ਹਨੂਮਾਨ ਜੀ ਦੇ ਮਾਤਾ ਪਿਤਾ ਦਾ ਨਾਮ ਦੱਸਣ ਜਾਂ ਪ੍ਰਭੂ ਸ਼੍ਰੀ ਰਾਮ ਜੀ ਦੇ ਮਾਤਾ ਪਿਤਾ ਦਾ ਨਾਮ। ਉਹ ਬੱਚੇ ਫਿਰ ਬੜੇ ਦਿਲਚਸਪੀ ਨਾਲ ਦੇਖਦੇ ਨੇ। ਅਸੀਂ ਡੇਲੀ ਲਗਭਗ ਸੌ ਇਨਾਮ, ਜਿਹਦੇ ਵਿੱਚ ਕਾਪੀਆਂ, ਪੈਨਸਲ, ਪੈਨ ਹਨਾ, ਇਹ ਸਮਾਨ ਜਿਹੜਾ ਵਾ, ਛੋਟੇ ਛੋਟੇ ਗਿਫਟ ਅਸੀਂ ਬੱਚਿਆਂ ਨੂੰ ਇਨਾਮ ਦੇ ਤੌਰ ਤੇ ਦਿੰਦੇ ਆ।
ਬੜੀ ਵੱਡੀ ਪ੍ਰੇਰਨਾ ਚਾਹੀਦੀ ਹੁੰਦੀ ਕਿਸੇ ਵੀ ਚੀਜ਼ ਨੂੰ ਤੁਸੀਂ ਜਿਵੇਂ ਪਰਫਾਰਮ ਕਰਵਾਉਂਦੇ ਹੋ ਸਟੇਜ ਤੇ, ਬਹੁਤ ਸਾਰੇ ਕਲਾਕਾਰ ਨਾਲ ਜੁੜੇ ਨੇ ਸਾਲ ਦਰ ਸਾਲ। ਤੁਸੀਂ ਜਿਵੇਂ ਕਹਿ ਰਹੇ ਹੋ ਪੰਜਾਹ ਸਾਲ ਤੋਂ ਲਗਾਤਾਰ ਇਹ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਪ੍ਰੇਰਨਾ ਕਿੱਥੋਂ ਮਿਲਦੀ ਹੈ?
ਪ੍ਰੇਰਨਾ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਤੋਂ ਹੀ ਮਿਲਦੀ ਆ। ਇਹ ਜਿਹੜੀ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਹੈ ਨਾ, ਜਿਹੜੀ ਉਹਨਾਂ ਦੀ ਲੀਲਾ ਅਸੀਂ ਦਿਖਾਉਂਦੇ ਆ, ਇਹਦੇ ਵਿੱਚ ਹੀ ਬਹੁਤ ਕੁਛ ਹੈ। ਇਹ ਸਮੁੰਦਰ ਹੈ ਆਪਣੇ ਆਪ 'ਚ। ਇਹ ਇੱਕ ਮੈਸੇਜ ਦਿੰਦਾ ਸਾਡੇ ਸਮਾਜ ਨੂੰ ਕਿੱਦਾਂ ਬੁਰਾਈ ਦੇ ਉੱਪਰ ਜਿਹੜਾ ਵਾ ਜਿੱਤ ਆ, ਅੱਛਾਈ ਦੀ ਜਿੱਤ ਆ। ਇਹ ਇੱਕ ਮੈਸੇਜ ਆ। ਜਿਸ ਤਰ੍ਹਾਂ ਭਰਾ ਦੇ ਨਾਲ ਭਰਾ ਖੜਾ ਹੈ, ਪ੍ਰਭੂ ਸ਼੍ਰੀ ਰਾਮ ਜੀ ਨਾਲ ਲਕਸ਼ਮਣ ਖੜਾ, ਉਹਨਾਂ ਦੀ ਜਿੱਤ ਹੋਈ। ਰਾਵਣ ਦੇ ਨਾਲ ਉਹਦਾ ਭਰਾ ਨਹੀਂ ਖੜਾ ਸੀ। ਸੋ ਅੱਜ ਦੇ ਜ਼ਮਾਨੇ ਦੇ ਵਿੱਚ ਸਾਨੂੰ ਭਰਾ ਨੂੰ ਭਰਾ ਨਾਲ ਖੜਨਾ ਚਾਹੀਦਾ ਹੈ। ਜਿਸ ਤਰ੍ਹਾਂ ਪ੍ਰਭੂ ਸ਼੍ਰੀ ਰਾਮ ਜੀ ਨੇ ਆਪਣੇ ਪਿਤਾ ਜੀ ਦੇ ਇੱਕ ਵਾਰ ਕਹਿਣ ਤੇ ਚੌਦਾਂ ਵਰਸ਼ ਦਾ ਬਨਵਾਸ ਜਿਹੜਾ ਕੱਟਿਆ। ਸੋ ਮਰਿਆਦਾ ਪੁਰਸ਼ੋਤਮ ਇਸ ਲਈ ਪ੍ਰਭੂ ਸ਼੍ਰੀ ਰਾਮ ਜੀ ਨੂੰ ਕਿਹਾ ਜਾਂਦਾ ਹੈ। ਇਹ ਇੱਕ ਮੈਸੇਜ ਹੈ ਕਿ ਕਿੱਦਾਂ ਆਪਣੇ ਬਾਪ ਜੀ ਦਾ, ਪਿਤਾ ਜੀ ਦਾ ਰਾਜ ਮਹਿਲ ਛੱਡ ਕੇ ਇੱਕ ਵਾਰੀ ਉਹਨਾਂ ਦੇ ਕਹਿਣ ਤੇ ਚੌਦਾਂ ਵਰਸ਼ ਦਾ ਬਨਵਾਸ ਕੱਟਿਆ। ਲਕਸ਼ਮਣ ਜੀ ਨੇ ਰਾਜ ਮਹਿਲ ਛੱਡ ਕੇ ਆਪਣਾ ਭਰਾ ਦਾ ਜਿਹੜਾ ਧਰਮ ਨਿਭਾਇਆ, ਚੌਦਾਂ ਵਰਸ਼ ਲਈ ਜਿਹੜਾ ਵਾ ਬਨਵਾਸ ਗਏ। ਇਸੇ ਤਰ੍ਹਾਂ ਮਾਤਾ ਸੀਤਾ ਜੀ ਨੇ ਰਾਜ ਮਹਿਲ ਛੱਡ ਕੇ ਚੌਦਾਂ ਵਰਸ਼ ਜਿਹੜਾ ਵਾ ਆਪਣਾ ਪਤਨੀ ਵਰਤਾ ਧਰਮ ਨਿਭਾਇਆ। ਸੋ ਇੱਕ Ram Leela ਜਿਹੜਾ ਵਾ ਆਪਣੇ ਆਪ 'ਚ ਸਮਾਜ ਨੂੰ ਮੈਸੇਜ ਆ। ਸੋ ਸਾਨੂੰ ਇਹ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। Ram Leela ਜਿਹੜਾ ਇਕੱਲਾ ਮਨੋਰੰਜਨ ਦਾ ਸਾਧਨ ਨਹੀਂ ਹੈ, ਇਹ ਸਾਨੂੰ ਬਹੁਤ ਕੁਝ ਸਿੱਖ ਮਿਲਦਾ ਵਾ। ਇੱਕ ਸਾਨੂੰ ਇਹਦੇ ਵਿੱਚ ਥੋੜ੍ਹਾ ਬਹੁਤਾ ਐਂਟਰਟੇਨਮੈਂਟ ਬੱਚਿਆਂ ਨੂੰ ਦੇਣਾ ਪੈਂਦਾ ਆ, ਉਹ ਵੀ ਮਰਿਆਦਾ 'ਚ ਰਹਿ ਕੇ, ਕਿਉਂਕਿ ਜੇ ਦੋ ਤਿੰਨ ਘੰਟੇ ਅਸੀਂ ਸਤਸੰਗ ਕਰੀਏ ਨਾ, ਇੱਕ ਸਿਆਣਾ ਵੀ ਕੋਈ ਨਹੀਂ ਬੈਠਦਾ ਉੱਥੇ। ਸੋ ਇਹ ਹਜ਼ਾਰਾਂ ਦੀ ਗਿਣਤੀ 'ਚ ਪਬਲਿਕ ਬਹਿੰਦੀ ਆ। ਹਰ ਥੋੜ੍ਹਾ ਬਹੁਤਾ ਜਿਹੜਾ ਸਾਨੂੰ ਐਂਟਰਟੇਨਮੈਂਟ ਬੜਾ ਮਰਿਆਦਾ 'ਚ ਰਹਿ ਕੇ ਅਸੀਂ ਜੋ ਪ੍ਰਭੂ ਸ਼੍ਰੀ ਰਾਮ ਜੀ ਲੀਲਾ ਦਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ ਆਸ਼ੂ ਜੀ, ਤੁਸੀਂ ਕਿਹਾ ਪੰਜਾਹ ਸਾਲ ਹੋ ਗਏ, ਬਹੁਤ ਸਾਰੇ ਕਲਾਕਾਰ ਜਿਹੜੇ ਕਿ ਉਹ ਇਸ ਫਾਨੀ ਸੰਸਾਰ ਨੂੰ ਛੱਡ ਵੀ ਗਏ ਹੋਣੇ ਆ, ਉਹਨਾਂ ਦੀ ਯਾਦ ਆਉਂਦੀ ਹੈ?
ਹਾਂ, ਸੋ ਸਾਡੇ ਜਿਹੜੇ ਡਾਇਰੈਕਟਰ ਆ ਮੋਜੀ ਜੀ, ਇਹ ਉਹਨਾਂ ਦੇ ਬ੍ਰਦਰ ਹੀ ਭਰਾ ਨੇ ਜਿਹੜੇ ਡਾਇਰੈਕਟ, ਜਿਹੜੇ ਮੋਜੀ ਜੀ ਪਹਿਲਾਂ ਡਾਇਰੈਕਟਰ ਸੀ, ਹੁਣ ਅੱਜ ਇਹ ਸੀਨੀਅਰ ਡਾਇਰੈਕਟਰ ਨੇ ਤੇ ਡਾਇਰੈਕਟਰ ਸਾਡੇ ਰਾਸ਼ਮੀ ਜੀ ਵੀ ਨਾਲ ਨੇ। ਸੋ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕਰਦੇ ਹਾਂ, ਸ਼ੁਰੂਆਤ ਤੋਂ ਪਹਿਲਾਂ ਅਸੀਂ ਜਿਹੜੇ ਸਾਡੇ ਕਲੱਬ ਨੂੰ ਛੱਡ ਗਏ ਨੇ, ਜਿਹੜਾ ਇਸ ਸੰਸਾਰਿਕ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਉਹਨਾਂ ਦੀ ਯਾਦ ਦੇ ਵਿੱਚ ਪਹਿਲਾਂ ਅਸੀਂ ਉਹਨਾਂ ਦੇ ਲਿਖੀਆਂ ਹੋਈਆਂ ਜਿਹੜੀਆਂ ਆਰਤੀਆਂ ਨੇ, ਉਹ ਸ਼ੁਰੂਆਤ ਅਸੀਂ ਉਸ ਆਰਤੀਆਂ ਤੋਂ ਕਰਦੇ ਨੇ। ਇਸ ਸਟੇਜ ਦੇ ਉੱਪਰੋਂ ਬਹੁਤ ਹੀ ਉੱਪਰ ਟੀਵੀ ਸਟਾਰ ਤੱਕ ਸਟਾਰ ਵੀ ਇਸ ਇਸ ਕਲੱਬ ਦੇ ਵਿੱਚੋਂ ਬੜੇ ਸਟਾਰ ਬਣੇ ਨੇ ਹੁਣ ਤੱਕ। ਇਹ ਕਲੱਬ ਜਿਹੜਾ ਜਿਹੜੀ ਸਟੇਜ ਆ, ਇਹ ਬੜੀ ਪਵਿੱਤਰ ਸਟੇਜ ਆ।
ਕਿੰਨੀ ਕੁ ਔਖੀ ਜੀ ਡਾਇਰੈਕਸ਼ਨ, ਕਿੰਨੀ ਔਖੀ ਹੈ? ਕਿਉਂਕਿ ਬਹੁਤ ਸਾਰੇ ਕਲਾਕਾਰ ਹੁੰਦੇ ਨੇ, ਹਰ ਕਿਸੇ ਕਲਾਕਾਰ ਨੂੰ ਡਾਇਰੈਕਟ ਕਰਨਾ ਤੁਸੀਂ ਕਿੰਨਾ ਕੁ ਔਖਾ ਕੰਮ ਹੈ?
ਇਹ ਬਹੁਤ ਹੀ ਔਖਾ ਕੰਮ ਹੈ ਜੀ। ਅਸੀਂ ਦੋ ਮਹੀਨੇ ਲਗਾਤਾਰ ਤਿਆਰੀ ਕਰਾਉਂਦੇ ਹਾਂ। ਇੱਕ ਬੰਦੇ ਨੂੰ ਪਤਾ ਨਹੀਂ ਕਿੰਨੀ ਕਿੰਨੀ ਵਾਰ ਰਿਹਰਸਲ ਕਰਾਉਣੀ ਪੈਂਦੀ ਆ, ਫੇਰ ਜਾ ਕੇ ਸਾਡੇ ਸੈੱਟ ਹੁੰਦੇ ਆ ਸੀਨ, ਸਾਡੇ ਸੈੱਟ ਸੀਨ ਸਾਡੇ ਨਿਕਲਦੇ ਨੇ। ਬੜੀ ਮੁਸ਼ਕਲ ਨਾਲ ਤਿਆਰੀ ਕਰਾਉਣੀ ਪੈਂਦੀ ਸਾਨੂੰ।
ਕਮੀਆਂ ਵੀ ਰਹਿ ਜਾਂਦੀਆਂ ਸਾਲ ਦਰ ਸਾਲ?
ਹਾਂਜੀ ਹਾਂਜੀ, ਕੋਈ ਨਾ ਕੋਈ ਕਮੀ ਤਾਂ ਰਹਿ ਜਾਂਦੀ ਹੈ ਜੀ। ਕੋਈ ਸਟੇਜ ਹੈਗੀ ਹੈ, ਕੋਈ ਫਿਲਮ ਤਾਂ ਹੈ ਨਹੀਂ। ਇਹ ਸਟੇਜ ਜੋ ਬੋਲਤਾ ਤੇ ਸਟੇਜ ਤੇ ਬੋਲਤਾ, ਇਹ ਕੋਈ ਫਿਲਮ ਨਹੀਂ ਜਿਹੜਾ ਆਪਾਂ ਸੀਨ ਕੱਟ ਕਰ ਦਈਏ।
ਨਹੀਂ, ਫਿਰ ਇਹਨੂੰ ਅਗਲੇ ਸਾਲ ਦਰੁਸਤ ਵੀ ਕਰਾਉਂਦੇ ਹੋ?
ਹਾਂਜੀ ਹਾਂਜੀ।
ਅਸੀਂ ਜੀ।
ਅਸੀਂ ਦੇਖੋ, ਇਹ ਲਾਈਵ ਚੱਲਣਾ ਜੋ ਆ, ਇਹ 'ਚ ਕੋਈ ਰਿਪਲਾਈ ਨਹੀਂ ਹੋਣਾ। ਜੋ ਲਾਈਵ ਚੱਲ ਗਿਆ, ਜੋ ਵੇਖਿਆ ਚੱਲ ਗਿਆ। ਫਿਰ ਸਾਡੇ ਕਲਾਕਾਰਾਂ ਦੀ ਖਾਸੀਅਤ ਆ, ਅਸੀਂ ਜਿਹੜਾ ਇੱਥੇ ਆਪਣੇ ਕਲਾਕਾਰ ਜਿਹੜੇ ਸਾਡੇ ਨੇ, ਉਹ ਅਸੀਂ ਉਹਨਾਂ ਨੂੰ ਪ੍ਰੋਮੋਟ ਨਹੀਂ ਦਿੰਦੇ। ਉਹ ਜ਼ੁਬਾਨੀ ਯਾਦ ਕਰਕੇ ਆਏ ਹੁੰਦੇ ਨੇ। ਉਹਨਾਂ ਇਹ ਰਾਵਣ ਜੀ ਦਾ ਰੋਲ ਕਰਦੇ ਨੇ,
ਜਿੰਨੇ ਵੀ ਡਾਇਲੌਗ ਡਿਲੀਵਰ ਹੁੰਦੇ ਸਭ ਯਾਦ ਹੁੰਦੇ ਉਹਨਾਂ ਨੂੰ।
ਸਭ ਯਾਦ ਹੁੰਦੇ ਨੇ ਡਿਲੀਵਰ। ਇਹ ਦੋ ਦੋ ਮਹੀਨਿਆਂ ਦੀ ਜਿਹੜੀ ਕੜੀ ਮਿਹਨਤ ਆ, ਰਿਹਰਸਲਾਂ ਕਰਦੇ ਨੇ। ਮੈਂ ਚੈਲੰਜ ਨਾਲ ਇੱਕ ਦਾਅਵਾ ਕਰਦਾ ਵਾਂ, ਜਿਹੜੇ ਸਾਡੇ ਕਲਾਕਾਰ ਨੇ, ਜਿਵੇਂ ਕਿ ਰਾਵਣ ਜੀ ਦੇ ਰੋਲ ਤੇ ਦੀਪਕ ਸ਼ਰਮਾ ਜੀ ਨੇ, ਇਹਨਾਂ ਵਰਗਾ ਰੋਲ, ਇਹਨਾਂ ਵਰਗੀ ਐਕਟਿੰਗ ਅੰਮ੍ਰਿਤਸਰ ਕੀ ਪੂਰੇ ਪੰਜਾਬ 'ਚ ਕੋਈ ਨਹੀਂ ਕਰ ਸਕਦਾ। ਇਹ ਸਾਡੇ ਮੋਂਟੀ ਬਾਬਾ ਜੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਮੋਂਟੀ ਬਾਬਾ ਜੀ ਕਹਿੰਦੇ ਆ, ਇਹ ਮੇਘਨਾਥ ਦੇ ਰੋਲ ਦੇ ਉੱਪਰ ਨੇ। ਸੋ ਇਹ ਵੀ ਚੈਲੰਜ ਆ ਕਿ ਇਹਨਾਂ ਵਰਗਾ ਵੀ ਰੋਲ ਪੂਰੇ ਪੰਜਾਬ 'ਚ ਕੋਈ ਨਹੀਂ ਕਰ ਸਕਦਾ।
ਬਿਲਕੁਲ। ਦੀਪਕ ਜੀ, ਕਿੰਨਾ ਸਮਾਂ ਹੋ ਗਿਆ ਰਾਵਣ ਜੀ ਦਾ ਰੋਲ ਕਰਦੇ ਆ?
ਮੈਨੂੰ ਟੋਟਲ ਜੀ ਉਨੱਤੀ ਸਾਲ ਹੋ ਗਏ ਨੇ ਇਸ ਕਲੱਬ ਦੇ ਨਾਲ ਜੁੜਿਆ ਨੂੰ। ਮੈਨੂੰ ਰਾਵਣ ਦਾ ਕਿਰਦਾਰ ਕਰਦਿਆਂ ਨੂੰ ਬਾਰਾਂ ਸਾਲ ਹੋ ਗਏ ਨੇ।
ਹੂੰ
ਮੈਂ ਇਸੇ ਹੀ ਸਟੇਜ ਦੇ ਉੱਤੇ ਪਹਿਲਾਂ ਚੌਦਾਂ ਸਾਲ ਸਰੂਪਨਖਾ ਦਾ ਰੋਲ ਕੀਤਾ ਆ ਔਰ ਪਹਿਲੇ ਚਾਰ ਸਾਲ ਜਦੋਂ ਬਚਪਨ ਦੇ ਵਿੱਚ ਹੀ, ਉਦੋਂ ਬਚਪਨ ਦੇ ਲਕਸ਼ਮਣ ਦਾ ਰੋਲ ਕਰਦਾ ਰਿਹਾ ਔਰ ਪੰਜਾਹ ਸਾਲ ਹੋ ਗਏ ਟੋਟਲ ਇਸ ਕਲੱਬ ਨੂੰ। ਔਰ ਇਸ ਕਲੱਬ ਨਾਲ ਸਾਡੀਆਂ ਬੜੀਆਂ ਯਾਦਾਂ ਜੁੜੀਆਂ ਨੇ। ਕਈ ਸਾਡੇ ਸੀਨੀਅਰ ਜਿਹੜੇ ਸਾਡੇ ਤੋਂ ਵਿਛੜ ਗਏ, ਕਈ ਨਵੇਂ ਕਲਾਕਾਰ ਆਏ ਔਰ ਇਸ ਸਟੇਜ ਨੇ ਸਾਨੂੰ ਬੜਾ ਕੁਝ ਦਿੱਤਾ ਆ।
ਤੁਸੀਂ ਵੀ ਦੇਖਿਆ ਹੋਣਾ ਆਪਣੇ ਪਹਿਲੇ ਕਲਾਕਾਰ ਜਿਹੜੇ ਤੁਹਾਡੇ ਸੀਨੀਅਰ ਕਲਾਕਾਰ ਸੀ, ਉਹਨਾਂ ਨੂੰ ਦੇਖ ਦੇਖ ਕੇ ਵੱਡੇ ਹੋਏ ਹੋਣਗੇ ਜੀ।
ਹਾਂਜੀ ਹਾਂਜੀ ਜੀ, ਉਹਨਾਂ ਨੂੰ ਦੇਖ ਦੇਖ ਕੇ ਵੱਡੇ ਹੋਏ ਆ। ਸਾਡੇ ਸਵਰਗੀ ਜਿਹੜੇ ਡਾਇਰੈਕਟਰ ਜਤਿੰਦਰਪਾਲ ਜੀ ਮੋਜੀ, ਉਹਨਾਂ ਕੋਲ ਬਹੁਤ ਕੁਝ ਸਿੱਖਿਆ। ਅੱਜ ਕੱਲ੍ਹ ਦੇ ਆਪਾਂ ਜਿਹੜੇ ਵੀ ਨਵੇਂ ਕਲਾਕਾਰ ਆਉਂਦੇ, ਉਹਨਾਂ ਨੂੰ ਕਹਿੰਦੇ ਡਾਇਰੈਕਟਰ ਦੀ ਮਾਰ ਖਾਣੀ ਬਹੁਤ ਜ਼ਰੂਰੀ ਆ, ਕਿਉਂਕਿ ਡਾਇਰੈਕਟਰ ਇੱਕ ਇਹੋ ਜਿਹਾ ਹੈ ਕਿ ਡਾਇਰੈਕਟਰ ਨੇ ਹੀ ਸਭ ਕੁਝ ਤੁਹਾਨੂੰ ਦੱਸਣਾ ਹੈ। ਮੈਂ ਕੁਝ ਨਹੀਂ ਕਰ ਸਕਦਾ ਜਿੰਨਾ ਚਿਰ ਡਾਇਰੈਕਟਰ ਮੈਨੂੰ ਗਾਈਡ ਨਹੀਂ ਕਰੇਗਾ।
ਹੂੰ ਦੀਪਕ ਜੀ, ਬਹੁਤ ਵੱਡਾ ਕਿਰਦਾਰ ਤੁਸੀਂ ਨਿਭਾ ਰਹੇ ਹੋ, ਕਿਉਂਕਿ ਕਹਿੰਦੇ ਆ ਬਹੁਤ ਵੇਦਾਂ ਦੇ ਗਿਆਤਾ ਸਨ ਰਾਵਣ ਜੀ, ਪਰ ਇੱਕ ਗਲਤੀ ਜਿਹੜੀ ਜ਼ਿੰਦਗੀ 'ਚ ਹੋ ਗਈ, ਉਹ ਗਲਤੀ ਜਿਹੜੀ ਕਿ ਉਹਨਾਂ ਨੂੰ ਉਹ ਲੈ ਬੈਠੀ।
ਹਾਂਜੀ ਜੀ, ਜ਼ਰੂਰ ਜੀ। ਇਹ ਇੱਕ ਆਪਾਂ ਸਿੱਖਿਆ ਦੇ ਰਹੇ ਹਾਂ ਮੰਚ ਦੇ ਉੱਤੇ ਆਪਣੇ Ram Leela ਮੰਚਨ ਤੋਂ ਕਿ ਇੱਕ ਹੰਕਾਰ, ਇੱਕ ਗਲਤ ਕੰਮ ਉਹ ਬੰਦੇ ਨੂੰ ਕਿੱਥੋਂ ਤੱਕ ਲੈ ਜਾਂਦਾ। ਇੱਕ ਰਾਵਣ ਬੜੇ ਜਿਹੜੇ ਯੋਧਾ ਸੀ, ਚਾਰ ਚਾਰੇ ਵੇਦਾਂ ਦੇ ਜਿਹੜੇ ਉਹ ਗਿਆਨੀ ਗਿਆਤਾ ਸੀ। ਦੇਖੋ, ਉਹਨਾਂ ਦੀ ਇੱਕ ਛੋਟੀ ਜਿਹੀ ਗਲਤੀ, ਇੱਕ ਹੰਕਾਰ, ਹੰਕਾਰ ਕਿੱਥੋਂ ਤੱਕ ਲੈ ਗਿਆ ਆਪਾਂ ਤੇ।
ਪਰ ਅਜੇ ਵੀ ਦੁਨੀਆ ਜਿਹੜੀ ਬਹੁਤ ਹੰਕਾਰ ਵਿੱਚ ਤੁਰੀ ਫਿਰਦੀ ਹੈ, ਕੀ ਸੁਨੇਹਾ ਕੀ ਜਾਂਦਾ ਹੈ? ਕਿਆ ਲੋਕ ਜਾਗਰੂਕ ਹੋ ਰਹੇ ਨੇ? ਜਿਸ ਚੀਜ਼ ਨੂੰ ਲੈ ਕੇ ਪੰਜਾਹ ਸਾਲ ਤੋਂ ਪਹਿਲਾਂ ਇਹ ਸ਼ੁਰੂਆਤ ਕੀਤੀ ਗਈ ਸੀ, ਉਹ ਮਕਸਦ ਕਿਤੇ ਕਿਤੇ ਹੱਲ ਹੋ ਰਿਹਾ ਹੈ?
ਹਾਂਜੀ ਜੀ, ਕੋਈ ਕਈ ਹੱਦ ਤੱਕ ਆਪਾਂ ਤੇ ਦੇਖੋ ਸਾਡੀ ਇਹ ਕਲੱਬ ਨਾਲ ਅਸੀਂ ਸਾਡੀ ਕਲੱਬ ਦੀ ਕੋਸ਼ਿਸ਼ ਆ ਕਿ ਜਿੰਨੇ ਵੀ ਬੱਚੇ ਨਸ਼ਿਆਂ ਦੀ ਦਲਦਲ 'ਚ ਜਾ ਰਹੇ ਨੇ, ਅਸੀਂ ਉਹਨਾਂ ਨੂੰ ਇਹਦੇ ਨਾਲ ਜੋੜੀਏ, ਤਾਂ ਜੋੜ ਕੇ ਇਹ ਉਹਨਾਂ ਨੂੰ ਚੰਗੇ ਰਾਹ ਲਾਈਏ, ਤਾਂ ਜਾਂ ਉਹ ਕਹਿ ਸਕਣ ਕਿ vaishno dramatic club 'ਚ ਗਏ ਸੀ ਤੇ ਅਸੀਂ ਕੁਝ ਸਿੱਖ ਕੇ ਆਏ, ਕੁਝ ਛੱਡ ਕੇ ਆਏ ਹਾਂ।
ਬਿਲਕੁਲ। ਤੁਸੀਂ ਕਾਹਦਾ ਆਪਣਾ ਜੀ ਕਰੈਕਟਰ ਪਲੇ ਕਰ ਰਹੇ ਹੋ?
ਮੈਂ ਮੇਘਨਾਥ ਦਾ ਜੀ ਕਰਦਾ।
ਕਿੰਨੇ ਸਾਲ ਹੋ ਗਏ ਲਗਾਤਾਰ ਕਰੈਕਟਰ ਪਲੇ ਕਰਦੇ ਹੋ?
ਪੰਜ ਛੇ ਸਾਲ ਹੋ ਗਏ Ram Leela ਕਰਦੇ ਉਸ ਤਰ੍ਹਾਂ ਮੈਨੂੰ ਸੋਲਾਂ ਸਤਾਰਾਂ ਸਾਲ ਹੋ ਗਏ।
ਹੂੰ ਕਿੰਨਾ ਕੁ ਚੈਲੰਜਿੰਗ ਹੁੰਦਾ, ਕਿਉਂਕਿ ਲਾਈਵ ਸਟੇਜ ਹੁੰਦੀ ਹੈ, ਲਾਈਵ ਵਿੱਚ ਤੁਸੀਂ ਕਹਿੰਦੇ ਜਿਵੇਂ ਇਹ ਕਹਿ ਰਹੇ ਨੇ ਵੀ ਸਿੱਧੇ ਤੁਹਾਡੇ ਜਿਹੜੇ ਡਾਇਲੋਗ ਨੇ ਉਹ ਵੀ ਤੁਸੀਂ ਲਾਈਵ ਹੀ ਬੋਲਦੇ ਹੋ, ਤੇ ਥੋੜ੍ਹਾ ਜਿਹਾ ਡਾਇਲੋਗ ਵੀ ਬੋਲ ਕੇ ਦੱਸ ਦਿਓ ਔਰ ਕਿੰਨਾ ਕੁ ਚੈਲੰਜ ਹੁੰਦਾ ਹੈ?
ਚੈਲੰਜ ਇਹੋ ਜੀ, ਜੋ ਸਟੇਜ 'ਤੇ ਲਾਈਵ 'ਤੇ ਜੋ ਬੋਲਤਾ ਉਹ ਚੱਲ ਜਾਣਾ ਵਾ। ਇਸ ਕਰਕੇ ਆਪਾਂ ਆਪਣੀ ਰਿਹਰਸਲ ਜਿਹੜੀ ਪਹਿਲਾਂ ਕੀਤੀ ਹੁੰਦੀ ਡਾਇਲਗਾਂ ਦੀ ਸਾਰੀ, ਕਿ ਅਸੀਂ ਤਿਆਰ ਕੀਤੇ ਹੁੰਦੇ ਆਪਣੇ, ਸਾਨੂੰ ਪਿੱਛੋਂ ਥੋੜ੍ਹਾ ਜਿਹਾ ਪ੍ਰੋਮਟ ਚਾਹੀਦਾ, ਬਾਕੀ ਅਸੀਂ ਡਾਇਲਗ ਆਪਣਾ ਬੋਲ ਦੇਣਾ।
ਕੋਈ ਡਾਇਲੋਗ ਜਿਹੜਾ ਕਿ ਕੋਈ ਗੁਣਗੁਣਾ ਦਿਓ।
मेघनाथ पे जीत पाने के है कईयों के दिल में अफसाने, दो चार वानर इधर उधर से इकट्ठे किए और चले हैं मेघनाथ को हराने।
ਤੁਸੀਂ ਵੀ ਕੋਈ ਡਾਇਲੋਗ ਕੋਈ ਹੋਵੇਗਾ ਜਿਹੜਾ ਕਿ ਜਾਂ- ਬੋਲਣਾ ਚਾਹੋ?
<laughs> रावण हूँ कुल पावन हूँ, लंकाधीश कहलाता हूँ, जिसको राखूं जिसको मारूं मैं सब पे हुक्म चलाता हूँ। खर्च गंगा का जल होता है मेरे ही पाँव धोने से, मेरे ही नाम का डंका गूंजता है हर मंदिर गली के कोने कोने में।
ਵਾਹ ਜੀ ਵਾਹ, ਬਿਲਕੁਲ। ਤਾਂ ਭਾਜੀ, ਤੁਸੀਂ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਵੀ ਕਾਫੀ ਸਮੇਂ ਤੋਂ ਜੁੜੇ ਹੋਏ ਹੋ ਇਸ ਨਾਲ, ਔਰ ਕਿੰਨੇ ਕੁ ਚੈਲੰਜਿੰਗ ਹੈ ਚੀਜ਼ ਨੂੰ ਸਟਾਰਟ ਕਰਨਾ? ਕਹਿੰਦੇ ਸ਼ੁਰੂਆਤ ਕਰਨਾ ਬਹੁਤ ਸੌਖੀ ਹੁੰਦਾ ਚੀਜ਼ ਨੂੰ, ਪਰ ਉਹਨੂੰ ਕੰਟੀਨਿਊ ਰੱਖਣਾ ਬੜਾ ਔਖਾ ਹੁੰਦਾ।
ਮੈਂ ਪਿਛਲੇ ਵੀਹ ਸਾਲ ਤੋਂ ਇਸ ਕਲੱਬ ਨਾਲ ਜੁੜਿਆ।
ਜੀ।
ਮੇਰੇ ਫਾਦਰ ਸਾਹਿਬ ਰਾਵਣ ਦਾ ਰੋਲ ਕਰਦੇ ਸੀ ਇੱਥੇ, ਉਹਨਾਂ ਦੇ ਨਾਲ ਮੈਂ ਵੀ ਰੋਲ ਕਰਦਾ ਰਿਹਾ। ਉਸ ਤੋਂ ਬਾਅਦ ਮੈਂ ਹੁਣ ਸਟੇਜ ਸੈਕਟਰੀ ਦਾ ਕੰਮ ਕਰਦਾ। ਮੇਰਾ ਸ- ਜਿੰਨੇ ਵੀ ਇੱਥੇ ਲੋਕ ਆਉਂਦੇ ਨੇ, ਜਿੰਨੇ ਵੀ ਇੱਥੇ ਇਨਸਾਨ ਆਉਂਦੇ ਨੇ, ਮੇਰੀਆਂ ਭੈਣਾਂ ਮਾਤਾਵਾਂ ਆਉਂਦੀਆਂ ਨੇ, ਸਾਰਿਆਂ ਨੂੰ ਇੱਕੋ ਮੈਸੇਜ ਆ ਵੀ ਇੱਥੋਂ ਆਪਾਂ ਕੁਝ ਲੈ ਕੇ ਜਾਣਾ।
ਬਿਲਕੁਲ
ਚਾਰੇ ਭੈਣਾਂ ਦਾ, ਚਾਰੇ ਭਰਾਵਾਂ ਦਾ ਆਪਸ ਦੇ ਵਿੱਚ ਕਿੰਨਾ ਸੈਕਰੀਫਾਈਸ ਸੀ। ਦੋ ਭਰਾ ਜੰਗਲ ਚਲ ਗਏ, ਦੋ ਭਰਾ ਮਹਿਲਾਂ 'ਚ ਰਹਿ ਗਏ, ਤੇ ਉਹਨਾਂ ਨੇ ਮਹਿਲਾਂ 'ਚ ਰਹਿ ਕੇ ਮਹਿਲਾਂ ਦਾ ਸੁੱਖ ਨਹੀਂ ਲਿਆ, ਉਹਨਾਂ ਨੇ ਪ੍ਰਭੂ ਸ਼੍ਰੀ ਰਾਮ ਦੀਆਂ ਖੜਾਵਾਂ ਨੂੰ ਰਾਜ ਦੇ ਦਿੱਤਾ। ਇਹਦੇ ਵਿੱਚ ਇਹ ਮੈਸੇਜ ਆਂਦਾ ਵਾ ਵੀ ਅੱਜ ਦੇ ਸਮੇਂ ਦੇ ਵਿੱਚ ਆਪਾਂ ਛੋਟੀ ਛੋਟੀ ਗੱਲ ਤੋਂ ਲੜ ਪੈਂਦੇ ਹਾਂ, ਛੋਟੇ ਛੋਟੇ ਵਿਵਾਦਾਂ ਵਿੱਚ ਘਰਾਂ ਦੇ ਵਿੱਚ ਘਿਰੇ ਹੋਏ ਆ, ਮੇਰਾ ਭਰਾ ਨੇ ਉਹ ਕਰਤਾ, ਉਹ ਕਰਤਾ, ਇਹ ਕਰਤਾ।
ਜੀ।
ਇਹ ਸਭ ਛੋਟੀਆਂ ਚੀਜ਼ਾਂ ਨੇ। ਇਸ ਤੋਂ ਉੱਪਰ ਉੱਠ ਕੇ ਸਾਨੂੰ ਸ਼੍ਰੀ ਪ੍ਰ- ਪ੍ਰਭੂ ਸ਼੍ਰੀ ਰਾਮ ਦੇ ਨਾਲ ਜੁੜਨਾ ਚਾਹੀਦਾ ਹੈ। ਮਹਾਰਾਜਾ ਸ਼੍ਰੀ ਰਾਮ ਤੇ ਉਹਨਾਂ ਦੇ ਪਿਤਾ ਦਸ਼ਰਥ ਜੀ, ਉਹਨਾਂ ਦੇ ਪ- ਉਹਨਾਂ ਦੇ ਜਿਹੜੇ ਦਸ਼ਰਥ ਜੀ ਦੇ ਪਿਓ ਸੀਗੇ ਰਾਜਾ ਬਲੀ ਜੀ, ਅਤੇ ਉਹ ਹਰੀਸ਼ ਚੰਦਰ ਦੇ ਪਰਿਵਾਰ ਵਿੱਚੋਂ ਸੀ। ਉਹਨਾਂ ਹਰੀਸ਼ ਚੰਦਰ ਦੀ ਮਰਿਆਦਾ ਨੂੰ ਚਲਾਉਣ ਵਾਸਤੇ ਆਪਣੇ ਪਿਤਾ ਦੀ ਗੱਲ ਨਹੀਂ ਮੋੜੀ। ਉਹਨਾਂ ਦੀ ਮਾਤਾ ਨੇ ਵਚਨ ਵਾਪਸ ਵੀ ਲੈ ਲਏ, ਪਰ ਉਹ ਕਹਿੰਦੇ ਜਿਹੜੇ ਵਚਨ ਮੇਰੇ ਬਾਪ ਨੇ ਦੇ ਦਿੱਤੇ ਉਹ ਮੈਂ ਪੂਰੇ ਕਰਕੇ ਚੌਦਾਂ ਸਾਲ ਬਾਅਦ ਵਾਪਸ ਜਾਵਾਂਗਾ ਤੇ ਰਾਜ ਸੰਭਾਲਾਂਗਾ।
ਕਿੰਨੀ ਕੁ ਸੰਤੁਸ਼ਟੀ ਹੁੰਦੀ ਹੈ, ਕਿਉਂਕਿ ਤੁਸੀਂ ਬਹੁਤ ਵੱਡੀ ਲਾਈਵ ਸਟੇਜ ਨਾਲ ਵੀਹ ਸਾਲ ਤੋਂ ਜੁੜੇ ਹੋਏ ਹੋ, ਕਿੰਨੀ ਕੁ ਸੰਤੁਸ਼ਟੀ ਮਨ ਦੀ?
ਸੰਤੁਸ਼ਟੀ ਸਰ ਬਹੁਤ ਜ਼ਿਆਦਾ ਹੁੰਦੀ ਹੈ ਵੀ ਅਸੀਂ ਅੱਜ ਕੱਲ੍ਹ ਦੇ ਕੰਮਾਂ ਦੇ ਵਿੱਚ ਇੰਨੇ ਕੁ ਰੁੱਝੇ ਹੋਏ ਆ, ਬੱਚੇ ਮੋਬਾਈਲਾਂ 'ਚ ਰੁੱਝੇ ਹੋਏ ਨੇ, ਹਰ ਇੱਕ ਚੀਜ਼ ਸੋਸ਼ਲ ਮੀਡੀਆ ਨਾਲ ਜੁੜੀ ਹੋਈ ਆ। ਤੇ ਅਸੀਂ ਸੋਸ਼ਲ ਮੀਡੀਆ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ, ਮੀਡੀਆ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਕਿ ਅਸੀਂ ਮਰਿਆਦਾ ਦੇ ਵਿੱਚ ਰਹਿ ਕੇ, ਘਰ ਦੇ ਵਿੱਚ ਰਹਿ ਕੇ ਆਪਣੀ ਮਾਂ ਦਾ ਸਤਿਕਾਰ, ਆਪਣੇ ਪਿਓ ਦਾ ਸਤਿਕਾਰ, ਆਪਣੇ ਛੋਟੇ ਭਰਾਵਾਂ ਦਾ ਸਤਿਕਾਰ, ਵੱਡਿਆਂ ਨੂੰ ਜੀ ਕਹਿ ਕੇ ਬੁਲਾਓ, ਛੋਟਿਆਂ ਨੂੰ ਜੀ ਕਹਿ ਕੇ ਬੁਲਾਓ, ਤੁਹਾਨੂੰ ਵੀ ਜੀ ਕਹਿ ਕੇ ਬੁਲਾਉਣਗੇ। ਜੇ ਆਪਾਂ ਉਹਨਾਂ ਨੂੰ ਜੀ ਨਹੀਂ ਕਵਾਂਗੇ ਤਾਂ ਉਹ ਤੁਹਾਨੂੰ ਹਮੇਸ਼ਾ ਕਦੇ ਕੋਈ ਜੀ ਨਹੀਂ ਕਹੇਗਾ। ਚਾਹੇ ਇੱਕ ਛੋਟਾ ਹੈ, ਕੋਈ ਵੱਡਾ, ਕੋਈ ਮਾਲੀ ਹੈ, ਕੋਈ ਡੀਸੀ ਲੱਗਾ, ਕੋਈ ਐਸਡੀਐਮ ਲੱਗਾ, ਸਾਰਿਆਂ ਨੂੰ ਹੱਥ ਜੋੜ ਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਲੋਕਾਂ ਦੇ ਵਿੱਚ ਇੱਕ ਇਨਸਾਨੀਅਤ ਦਾ ਜੋ ਪ੍ਰਚਾਰ ਸਾਨੂੰ ਉਹ ਕਰਨਾ ਚਾਹੀਦਾ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਬਿਲਕੁਲ। ਸ਼੍ਰੀ ਵੈਸ਼ਨੋ ਡਰਮੈਟਿਕ ਕਲੱਬ ਵੱਲੋਂ ਲਗਾਤਾਰ ਪੰਜਾਹ ਸਾਲ ਤੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਮਕਸਦ ਇੱਕੋ ਹੀ ਹੈ, ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ, ਭਾਵੀ ਪੀੜ੍ਹੀ ਹੈ, ਉਸ ਨੂੰ ਅ, ਚੰਗੇ ਸੁਨੇਹੇ ਦੇਣੇ, ਕਿਉਂਕਿ ਅੱਜ ਕੱਲ੍ਹ ਜੋ ਸਮਾਜ ਵਿੱਚ ਤਾਣਾ ਬਾਣਾ ਉਹ ਲਗਾਤਾਰ ਵਿਗੜਦਾ ਜਾ ਰਿਹਾ ਹੈ। ਰਿਸ਼ਤਿਆਂ ਦੀ ਜਿਹੜੀ ਕਿ ਉਹ ਖਟਾਸ ਜ਼ਿਆਦਾ ਆ ਰਹੀ ਰਿਸ਼ਤਿਆਂ ਵਿੱਚ, ਪਰ ਪ੍ਰਭੂ ਸ਼੍ਰੀ ਰਾਮਚੰਦਰ ਮਹਾਰਾਜ ਜਿਹੜੇ ਕਿ ਮਰਿਆਦਾ ਪੁਰਸ਼ੋਤਮ ਸਨ, ਉਹਨਾਂ ਨੇ ਸਮਾਜ ਨੂੰ ਵੱਡੇ ਸੁਨੇਹੇ ਦਿੱਤੇ ਨੇ ਤੇ ਅੱਜ ਸਾਨੂੰ ਸਾਰਿਆਂ ਨੂੰ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਲੋੜ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।